ਵਿધાનਸਭਾ ਸੈਸ਼ਨ ਨੂੰ ਛੋਟਾ ਹੋਣ ਦੇ ਉੱਪਰ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਗਿਆ ਕਿਉਂਕਿ ਉਹਨਾਂ ਕਿਹਾ ਕਿ ਪਹਿਲਾਂ ਖੁਦ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਹੁੰਦੀ ਸੀ ਕਿ ਪੰਜਾਬ ਦੇ ਮੁੱਦਿਆਂ ਤੋਂ ਭੱਜਦੇ ਹੋਈਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਸੈਸ਼ਨ ਛੋਟਾ ਰੱਖਦੀਆਂ ਸੀ ਹੁਣ ਛੋਟਾ ਸੈਸ਼ਨ ਹੋਣ ਦੇ ਉੱਪਰ ਸੁਖਪਾਲ ਸਿੰਘ ਖੈਰਾ ਦੇ ਵੱਲੋਂ ਸਰਕਾਰ ਨੂੰ ਘੇਰਦੇ ਹੋਏ ਕੀ ਕੁਝ ਕਿਹਾ ਗਿਆ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਆ ਦੋਸਤੋ ਆਪਾਂ ਸਭ ਜਾਣਦੇ ਆ ਕਿ ਜਮਹੂਰੀਅਤ ਵਿੱਚ ਪਾਰਲੀਮੈਂਟ ਤੇ ਵਿਧਾਨ ਸਭਾ ਸਭ ਤੋਂ ਵੱਡੇ ਤੇ ਤਾਕਤਵਰ ਥੰਮ ਗਿਣੇ ਗਏ ਨੇ ਜਿੱਥੇ ਲੋਕਾਂ ਦੀਆਂ ਗੱਲਾਂ ਉਠਾਈਆਂ ਜਾ ਸਕਦੀਆਂ। ਲੇਕਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵਾ ਕਿ ਆਮ ਆਦਮੀ ਪਾਰਟੀ ਜਿਹੜੀ ਬਦਲਾਅ ਬਦਲਾਅ ਮਤਲਬ ਬਦਲਾਅ ਦਾ ਤਾਂ ਫਾਇਦਾ ਹੁੰਦਾ ਨਾ ਕਿ ਅਪਾ ਚੰਗੇ ਵਾਸਤੇ ਬਦਲਾਅ ਕਰਨਾ ਵਾ। ਬਾਕੀ ਗੱਲਾਂ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਹੈਗੇ ਜਿਹੜੀਆਂ ਗੱਲਾਂ ਤੋਂ ਮੁੱਕਰੀ ਮੈਂ ਛੱਡ ਦਿੰਦਾ ਵਾ। ਲੇਕਿਨ ਜਿਹੜਾ ਵਿਧਾਨ ਸਭਾ ਦੇ ਸੈਸ਼ਨ ਬੁਲਾਉਣ ਦਾ ਮਸਲਾ ਮਸਲਾ ਸੀਗਾ ਇਹਨਾਂ ਨੇ ਵਿਧਾਨ ਸਭਾ ਦੇ ਇਸ ਅਹਿਮ ਪਲੇਟਫਾਰਮ ਨੂੰ ਕਿੱਥੇ ਸੀ ਲੋਕਾਂ ਦੇ ਮੁੱਦੇ ਚੱਕਣੇ ਨੇ ਕਿਸਾਨਾਂ ਦੇ EMPLOYEES ਦੇ ਦਲਤਾਂ ਦੇ ਉਹ ਬਿਲਕੁਲ ਟੈਸ਼ ਨੈਸ਼ ਕਰਕੇ ਰੱਖਣਾ ਇਹ ਉਹੀ ਪਾਰਟੀ ਆ ਜਿਹੜੀ ਆਪ ਖੁਦ ਜਦੋਂ ਆਪੋਜੀਸ਼ਨ ਸੀਗੇ ਇਹ ਸਪੀਕਰ ਨੂੰ ਬਾਰ ਬਾਰ ਮਿਲਦੇ ਸੀ ਪ੍ਰੈਸ ਕਾਨਫਰੰਸ ਕਰਦੇ ਸੀਗੇ ਕਿ بڑے ਛੋਟੇ ਜਲਾਸ ਕਰਵਾਉਂਦੇ ਸੀ ਜੀ ਕਾਂਗਰਸ ਸਰਕਾਰ ਜਾਂ ਮਗਨੀਆਂ ਅਕਾਲੀ ਸਰਕਾਰਾਂ ਇਹ ਵਧਾ ਕੇ 15 ਦਿਨ ਹੋਣੇ ਚਾਹੀਦੇ ਆ ਜੀ ਕਿਉਂਕਿ 70 ਲੱਖ ਰੁਪਇਆ ਇੱਕ ਦਿਨ ਦੇ ਸੈਸ਼ਨ ਦਾ ਖਰਚਾ ਹੁੰਦਾ ਉਦੋਂ 2021 ਦਾ ਬਿਆਨ ਮੈਂ ਤੁਹਾਨੂੰ ਦਿਖਾਉਣਾ ਹੈ ਇਹਨਾਂ ਦਾ ਲੇਕਿਨ ਖੁਦ ਕੀ ਕਰ ਰਹੇ ਨੇ ਇਹਨਾਂ ਨੇ ਅ ਪਿਛਲਾ اجلاس ਜਿਹੜਾ ਸੀ ਬਜਟ ਦਾ ਉਹ ਸਿਰਫ 7 ਦਿਨ ਦਾ اجلاس ਸੀਗਾ 7th ਸਿਟਿੰਗਸ 7 ਦਿਨ ਨਹੀਂ 7th ਸਿਟਿੰਗਸ 6 ਮਹੀਨੇ ਬਾਅਦ ਕਿਉਂਕਿ ਕਨਸਟੀਟਿਊਸ਼ਨ ਆਬਲੀਗੇਸ਼ਨ ਹੈ ਸੰਵਿਧਾਨ ਦੀ ਇਹ ਇੱਕ ਜ਼ਰੂਰਤ ਹੈ ਕਿ ਹਰ ਸਰਕਾਰ ਨੂੰ 6 ਮਹੀਨੇ ਦੇ ਵਿੱਚ ਵਿੱਚ ਸਦਨ ਦੀ ਬੈਠਕ ਬੁલાਉਣੀ ਪਵੇਗੀ ਬਸ ਉਸੇ ਹੀ ਬੈਠਕ ਨੂੰ ਬੁਲਾਉਣ ਵਾਸਤੇ ਆ ਤੁਸੀਂ ਦੇਖ ਲਓ ਇਹਨਾਂ ਨੇ ਬਹੁਤ ਨਾਮਾਤਰ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ 2 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਔਰ ਅਗਰ ਤੁਸੀਂ ਇੱਥੇ ਗੌਰ ਕਰੋਗੇ ਜਿਹੜਾ 2 ਸਤੰਬਰ ਕੱਲ ਜਦੋਂ ਵਾਪਸ ਅਸੀਂ ਮਿਲਣਾ ਦੁਪਹਿਰੇ 2 ਵਜੇ ਸਿਰਫ ਉਬਿਚਰੀਜ਼ ਭਾਪ ਕੇ ਜਿਹੜੇ ਲੋਕ ਗੁਜ਼ਰ ਚੁੱਕੇ ਨੇ ਉਹਨਾਂ ਨੂੰ ਸ਼ਰਧਾਂਜਲੀ ਦੇ ਕੇ 10 15 ਮਿੰਟ ਦਾ اجلاس ਕਰਕੇ ਉੱਠ ਜਾਣਾ ਔਰ ਜਦੋਂ ਇਹ ਆਪੋਜੀਸ਼ਨ ਸੀ ਕੀ ਕਹਿੰਦੇ ਹੁੰਦੇ ਸੀ ਆ ਆ ਦੇਖੋ ਤੁਸੀਂ ਇੰਡੀਅਨ ਐਕਸਪ੍ਰੈਸ ਦੀ ਖਬਰ ਹੈ 2021 ਨਵੰਬਰ ਦੀ ਹੈ ਜੀ ਕਿ اجلاس ਜਿਹੜਾ ਵਾ ਉਹ ਕਟੋ-ਕਟ 15 ਦਿਨ ਵਧਾਇਆ ਜਾਵੇ ਔਰ ਆ ਇਹੀ ਹਰਪਾਲ ਚੀਮਾ ਜਿਹੜਾ ਹੁਣ ਫਾਈਨੈਂਸ ਮਿਨਿਸਟਰ ਆ ਇਹ ਕੀ ਲਿਖਿਆ ਹੋਇਆ ਵਾ ਕਿ ਇਹਨਾਂ ਨੇ ਕੁਝਾ ਮਜ਼ਾਕ ਕਰਦਾ ਵਿਧਾਨ ਸਭਾ ਦਾ ਇੱਕ ਦਿਨ ਦਾ 70 ਲੱਖ ਰੁਪਇਆ ਖਰਚਾ ਹੁੰਦਾ ਪੰਜਾਬ ਵਿਧਾਨ ਸਭਾ ਨੂੰ ਚਲਾਉਣ ਲਈ ਇੱਕੀ ਵਿੱਚਾ ਹੁਣ ਕੀ ਕਹਿੰਦੇ ਕਿ ਹੁਣ ਤਾਂ ਖਰਚਾ ਹੋਰ ਵੀ ਵੱਧ ਗਿਆ ਹੋਵੇਗਾ 3 ਸਾਲ ਆਪਣੇ ਹੋਰ ਹੋ ਗਏ ਨੇ ਲੇਕਿਨ ਸੈਸ਼ਨ ਬੁਲਾਇਆ ਸਿਰਫ ਤਿੰਨ ਦਿਨ ਦਾ ਹੋਰ ਨਾਲ ਗੱਲ ਕਰ ਰਿਹਾ ਸੀਗਾ ਇਹਦੇ ਵਿੱਚ ਪਹਿਲੇ ਦਿਨ ਸ਼ਰਧਾਂਜਲੀ ਫਿਰ ਅੱਗੇ ਕੀ ਹੈਗਾ ਲੈਜਿਸਲੇਟਿਵ ਬਿਜ਼ਨਸ ਅ ਤਿੰਨ ਤਾਰੀਖ ਨੂੰ ਤੇ ਚਾਰ ਨੂੰ ਲੈਜਿਸਲੇਟਿਵ ਬਿਜ਼ਨਸ ਕਰਕੇ ਸਦਨ ਨੂੰ ਸਾਈਨ ਡਾਇ ਉਠਾ ਦਿੱਤਾ ਜਾਵੇਗਾ ਜਿਹੜਾ ਲੈਜਿਸਲੇਟਿਵ ਬਿਜ਼ਨਸ ਵੀ ਆ ਉਹ ਕੀ ਹੁੰਦਾ ਕਿ ਕੋਈ ਅਮੈਂਡਮੈਂਟ ਕਰਨੀ ਕੋਈ ਕਾਨੂੰਨ ਬਣਾਉਣਾ ਕੋ ਬਿੱਲ ਲੈ ਕੇ ਆਉਣਾ ਹੁਣ ਸਾਨੂੰ ਜਿਹੜੇ ਬਿੱਲ ਨੇ ਉਹ ਪਰਸੋਂ ਤਿੰਨ ਤਾਰੀਖ ਨੂੰ ਜਦੋਂ ਲੈਜਿਸਲੇਟਿਵ ਬਿਜ਼ਨਸ ਹੋਵੇਗਾ 10 ਵਜੇ ਇਕੱਠੇ ਹੋਵਾਂਗੇ ਸਾਡੇ ਮੇਜ ਤੇ ਉਸ ਦਿਨ ਬਿੱਲ ਆਉਣਾ ਉਸ ਵੇਲੇ ਜਦੋਂ ਬਿੱਲ ਪਾਸ ਕਰਨ ਦਾ ਟਾਈਮ ਆ ਗਿਆ ਤੇ ਜਿਹੜਾ ਚਾਰ ਆਣਾ ਵੀ ਉਹ ਚਾਰ ਨੂੰ ਸਵੇਰੇ ਲਿਖਣਗੇ ਤੁਸੀਂ ਦੱਸੋ ਕੋਈ ਅਸੀਂ ਕੰਪਿਊਟਰਸ ਆ ਜੇ ਕਿ ਅਸੀਂ ਅ ਇੰਟਰਪਰਟੀ ਅਮੈਂਡਮੈਂਟ ਜਾਂ ਗੁਪੇਲ ਦਾ ਕਾਨੂੰਨ ਉਸੇ ਵਕਤ 5-7 ਮਿੰਟ ਵਿੱਚ ਕਾਗਜ਼ ਦੇ ਕੇ ਤੁਸੀਂ ਬਹਿਸ ਕਰ ਸਕਦੇ ਆਂ ਔਰ ਇਹ ਬਿਲਕੁਲ ਇਨ ਬਿੰਗ ਗੱਲਾਂ ਇਹੀ ਆਪ ਕਰਦੇ ਰਹੇ ਨੇ ਇੱਕ ਵਾਰ ਨਹੀਂ ਸਪੀਕਰ ਨੂੰ ਬਾਰ-ਬਾਰ ਅਮਨ अरोड़ा ਉਸ ਵਕਤ ਹਰਪਾਲ ਚੀਮਾ ਦੇ ਨਾਲ ਸਾਰੇ ਐਮਐਲਏ ਜਾ ਕੇ ਕਿ ਜੀ ਬਹੁਤ ਜਿਹੜਾ ਪੰਜਾਬ ਵਿਧਾਨ ਸਭਾ ਜੀ ਦਾ ਇਹਨੂੰ ਬੜਾ ਬਰਬਾਦ ਕਰਤਾ ਜੀ ਇਹਨਾਂ ਨੇ ਇਹਦੇ ਤੇ ਲੋਕਾਂ ਦੀ ਗੱਲਾਂ ਹੀ ਹੋਣ ਦਿੰਦੇ ਆ ਦੇਖੋ ਤੁਸੀਂ ਇਹਨਾਂ ਦਾ ਆਪਣਾ ਐਮਐਲਏ ਬੜਾ ਅੱਛਾ ਐਮਐਲਏ ਕੋਮਰ ਵਿਜੇ ਪ੍ਰਤਾਪ ਸਿੰਘ ਉਹਨੇ ਆਪਣੀ ਸੋਸ਼ਲ ਮੀਡੀਆ ਦੇ ਉੱਤੇ 1 ਅਗਸਤ ਦੀ ਪੋਸਟ ਪਾਈ ਹੈ ਹੁਣੇ ਔਰ ਉਹਨਾਂ ਨੇ ਕਿੰਨੇ ਮੁੱਦੇ ਉਹਨਾਂ ਨੇ ਗਣਾਏ ਨੇ ਸਪੀਕਰ ਨੂੰ ਮਿਲੇ ਜਾ ਕੇ ਉਹਾਂ ਦੀ ਇਸ ਪੋਸਟ ਦੇ ਨਾਲ ਤਸਵੀਰ ਕੁਲਤਾਰ ਸਿੰਘ ਸੰਧਵਾ ਜੀ ਦੇ ਨਾਲ ਖੜੇ ਆ ਉਹ ਕਹਿੰਦੇ ਮੈਂ ਚਾਹਨਾ ਵਾਂ ਕਿ ਕਟੋ-ਕਟ ਸੈਸ਼ਨ ਜਿਹੜਾ ਹੈਗਾ ਨਾ ਉਹਨੂੰ ਵਧਾ ਕੇ ਬਹਿਸ ਵਾਸਤੇ ਰੱਖਿਆ ਜਾਵੇ ਔਰ ਇਹਦੇ ਚ ਅਸੀਂ ਬਰਗਾੜੀ ਦਾ ਇਸ਼ੂ ਚ ਉਠਾਉਣਾ ਚਾਹੁੰਦੇ ਪੇਤ ਵੀ ਆਦਾ ਉਹ ਤੁਹਾਨੂੰ ਪਤਾ ਕਿ ਲਗਾਤਾਰ ਇਸ ਮਸਲੇ ਦੇ ਉੱਤੇ ਬੜੇ ਵਿਵਾਦੀ ਦੇ ਨਾਲ ਕਮਰ ਵਿੱਚ ਪ੍ਰਤਾਪ ਸਿੰਘ ਬੋਲ ਰਿਹਾ ਹੈ ਬੈਵਲ ਕਲਾਂ ਦੀ ਗੋੜੀ ਕਾਂ ਦਾ ਮਸਲਾ ਚੁਣਨੇ ਆ ਔਰ ਇਸ ਤਰ੍ਹਾਂ ਦਾ ਮਿਨਿਮਮ ਸਪੋਰਟ ਪ੍ਰਾਈਸ ਤੇ ਜਿਹੜੇ ਕਿਸਾਨਾਂ ਦੇ ਕਰਜ਼ੇ ਮੈਂ ਉਹਦੇ ਦੀ ਗੱਲ ਕਰਨਾ ਚਾਹੁੰਨਾ ਉਹਨਾਂ ਨੇ ਅੰਮ੍ਰਿਤਸਰ ਸ਼ਹਿਰ ਦੀ ਸੀਵਰੇਜ ਦੇ ਪਾਣੀ ਦੇ ਮਸਲੇ ਦੀ ਤੇ ਜਿਹੜਾ ਗਾਰਬਜ ਕਲੈਕਸ਼ਨ ਹੈਗਾ ਕੂੜਾ ਹੈ ਸਾਰੇ ਸ਼ਹਿਰ ਦਾ ਉਹਦੀ ਗੰਦਗੀ ਦਾ ਮਸਲਾ ਉਠਾਉਣਾ ਸੀ ਇਹਦੇ 1 ਕਿੱਮਲੀ ਦੀ ਡਿਮਾਂਡ ਹੈ ਨਾ 117 एमएलएस ਨੇ ਤੁਸੀਂ ਅੰਦਾਜ਼ਾ ਲਾਓ ਕਿ 117 एमएलएस ਜੇਕਰ ਆਪਣੀ ਗੱਲ ਰੱਖਣਾ ਚਾਹਣ ਤੇ ਕੀ ਡੇਢ ਦਿਨ ਦੇ ਸੈਸ਼ਨ ਵਿੱਚ ਇੱਕ ਤਾਂ ਆਪਾ ਸ਼ਰਧਾਲੂ ਵਿੱਚ ਕੱਟਦੇ ਉਹਨਾਂ 70-80 ਲੱਖ ਰੁਪਇਆ ਕਰੋੜ ਰੁਪਇਆ ਉਹ ਖੂ ਖਾਤੇ ਪਾਤਾ ਇਹਨਾਂ ਨੇ ਕੱਲ ਦਾ ਸਮਝ ਲਓ ਤੇ ਕੀ ਦੋ ਦਿਨ ਜਿਹੜੇ ਬਕਾਇਆ ਨੇ ਉਹਦੇ ਵਿੱਚ 117 एमएलए ਆਪਣੀ ਗੱਲ ਕਹਿ ਸਕਦੇ ਨੇ ਔਰ ਮੈਂ ਤੁਹਾਡੇ ਸਾਹਮਣੇ ਆ ਮੈਂ ਹਰ ਸੈਸ਼ਨ ਵਿੱਚ ਘੱਟੋ ਘੜੀ ਤੱਕ 35-40 ਸਵਾਲ ਦਿੰਦਾ ਹਾਂ ਔਰ ਮੈਂ ਉਹਦੇ ਵਿੱਚ ਜਿਹੜੇ ਮੋਸ਼ਨਸ ਪੇਸ਼ ਕਰਦਾ ਹਾਂ ਮੇਰਾ ਪ੍ਰਾਈਵੇਟ ਮੈਂਬਰ ਬਿਲ ਜਿਹੜਾ ਇਹ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨਾ ਬਿਨਾ ਸ਼ਰਤਾ ਪੂਰੀਆਂ ਕੀਤੇ ਹਿਮਾਚਲ ਪ੍ਰਦੇਸ਼ ਦੇ ਕਾਨੂੰਨ ਦੀ ਤਰਜ਼ ਤੇ ਉਹਨਾਂ ਨੂੰ ਜ਼ਮੀਨ ਨਾਲ ਲੈਣ ਦਿੱਤੀ ਜਾਵੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਨਾਲ ਦਿੱਤੀਆਂ ਜਾਣ ਉਹਨਾਂ ਨੂੰ ਜਿਹੜਾ ਹੈ ਵੋਟਰ ਨਾ ਬਣਾਇਆ ਜਾਵੇ ਇਹ ਗੱਲ ਮੈਂ 2023 ਜਨਵਰੀ ਦਾ ਇਹ ਬਿੱਲ ਉੱਥੇ ਪ੍ਰਾਈਵੇਟ ਮੈਂਬਰਸ ਬਿਲਕੁਲ ਤੌਰ ਸੰਵਾ ਨੂੰ ਮਿਲ ਕੇ ਦਿੱਤਾ ਹੋਇਆ ਕੋਈ ਉਹਦੇ ਤੇ ਮਸਲਾ ਨਿਕਲਦਾ ਔਰ ਮੈਂ ਜਿਹੜੀ ਗੱਲ ਕਹਿ ਰਿਹਾ ਸੀਗਾ ਇਹਨਾਂ ਦੇ ਆਪਣੇ ਐਮਐਲਏ ਨੇ ਪਿਛਲੇ ਦਿਨਾਂ 'ਚ ਗੁਰਪ੍ਰੀਤ ਸਿੰਘ ਗੋ삐 ਨੇ ਜਿਹੜੇ ਮੈਂ ਕਹਿੰਦਾ ਕਿ ਬੜਾ ਗੈਰਤਮੰਦ ਐਮਐਲਏ ਆ ਜਦੋਂ ਉਹਨੇ ਮਸਲਾ ਉਠਾਇਆ ਜਾ ਕੇ ਬੁੱਡੇ ਦਰਿਆ ਦਾ ਕਿ ਸਾਰਾ ਮਾਲਵਾ ਜਿਹੜਾ ਹੈ ਜਦੋਂ ਸਾਰੇ ਲੋਹਾਨੇ ਸ਼ਹਿਰ ਦੀ ਇੰਡਸਟਰੀਅਲ ਪੋਲੂਸ਼ਨ ਜਾ ਕੇ ਗੁੱਡਾ ਦਰਿਆ ਰਹੀ ਸਤਰੋਚ ਵਿੱਚ ਜਾ ਕੇ ਪੈਂਦੀ ਆ ਉਹ ਕਾਲਾ ਜ਼ਹਿਰ ਵਾਲਾ ਪਾਣੀ ਮਾਲਵੇ ਦੇ ਸਾਰੇ ਜ਼ਿਲ੍ਹਿਆਂ ਦੇ ਲੋਕੀ ਵਾਟਰ ਵਰਕਸ ਵਿੱਚ ਪੀਣ ਵਾਲੇ ਪਾਣੀ ਵਾਸਤੇ ਇਸਤੇਮਾਲ ਕਰਦੇ ਆ ਕੈਂਸਰ ਵਧ ਰਿਹਾ ਵਾ ਬਿਮਾਰੀਆਂ ਵਧ ਰੀਆਂ ਨੇ ਕੋੜ ਵਧ ਰਿਹਾ ਹੈ ਇਹ ਗੁਰਪ੍ਰੀਤ ਸਿੰਘ ਗੁੱਗੀ ਨੇ ਆਪਣੇ ਬਣਾਏ ਸਰਕਾਰ ਦਾ ਨੀ ਪੱਥਰ 2022 ਵਿੱਚ ਭਗਵੰਤ ਸਿੰਘ ਮਾਨ ਨੇ ਲੁਧਿਆਣੇ 650 ਕਰੋੜ ਰੁਪਏ ਸੀ ਲਾਵਾਂਗੇ ਨੀ ਪੱਥਰ ਰੱਖਿਆ ਕਿ ਬੁੱਢਾ ਦਰਿਆ ਸਾਫ਼ ਕਰਾਂਗੇ ਗੁਰਪ੍ਰੀਤ ਸਿੰਘ ਗੁੱਗੀ ਨੇ ਉਹ ਨੀ ਪੱਥਰ ਖੁਦ ਹੀ ਤੋੜ ਦਿੱਤਾ ਉਹਨੇ ਕਿਹਾ ਕਿ ਸ਼ਾਇਦ 90% ਪੈਸਾ 650 ਕਰੋੜ ਚੋਂ ਸਰਕਾਰ ਖਰਚ ਚੁੱਕੀ ਆ ਲੇਕਿਨ ਉਹਨੇ ਦਿਖਾ ਦਿੱਤਾ ਕਿ ਸਾਰਾ ਪਾਣੀ ਜਿਹੜਾ ਉਹ ਬਿਲਕੁਲ ਜ਼ਹਿਰੀਲਾ ਤੇ ਕਾਲਾ ਬੁੱਢੇ ਦਰਿਆ ਦਾ ਇੱਕ ਨਵੇਂ ਪੈਸੇ ਦਾ ਉਹਦੇ ਚ ਕੋਈ ਚੇਂਜ ਨਹੀਂ ਆਇਆ ਥੈਟ ਮੀਨ ਸਾਡਾ ਲਗਭਗ ਸਮਝੋ 600 ਕਰੋੜ ਰੁਪਏ ਡਾਊਨ ધ ਡレイン ਗਿਆ ਫਿਸਟ ਗਿਆ ਇਸ ਵਸਲੇ ਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਗੱਲ ਕਰਨੀ ਸੀ ਕਿਉਂਕਿ ਬਹੁਤ ਸਾਰੇ ਐਕਟਿਵਿਸਟ ਜਿਹੜੇ ਜਿਹੜੇ ਮੱਤੇਵਾੜੇ ਵਾਲਾ ਜਿਹੜਾ ਵਾਤਾਵਰਣ ਪ੍ਰੇਮੀ ਲੋਕਾਂ ਨੇ ਪਿਛਲੇ ਦਿਨਾਂ ਚ ਕਟ ਕੀਤਾ ਉਹਨਾਂ ਨੇ ਅਲਟੀਮੇਟਮ ਦਿੱਤਾ ਗਵਰਨਮੈਂਟ ਨੂੰ ਕਿ ਅਸੀਂ ਜੇ ਤੁਸੀਂ ਬੁੱਢਾ ਦਰਿਆ ਸਾਫ ਨਾ ਕੀਤਾ ਤੇ ਅਸੀਂ ਇਤਕਰ ਸਾਡੇ ਐਸਸੀ ਸਕਾਲਰਸ਼ਿਪ ਹੈ ਬੱਚਿਆਂ ਦੀ 933 ਕਰੋੜ ਰੁਪਏ ਪੰਜਾਬ ਸਰਕਾਰ ਇਸ ਕਰਕੇ ਇਸਤੇਮਾਲ ਨਹੀਂ ਕਰ ਸਕਦੀ ਕੇਂਦਰ ਦਾ ਕਿਉਂਕਿ 250 ਕਰੋੜ ਰੁਪਏ اپنی ਮੈਚਿੰਗ ਕਰਾਣ ਦੀ ਪਈ ਬਹੁਤ ਸਾਰੀਆਂ ਭਰਤੀਆਂ ਜਿਹੜੀਆਂ ਸਬ ਇੰਸਪెక్టర్ਸ ਦੀਆਂ ਔਲਦਾਰਾਂ ਦੀਆਂ ਸ਼ਾਇਦ ਫਾਇਰ ਬ੍ਰਿਗੇਡ ਵਾਲਿਆਂ ਦੇ ਇਸ਼ੂਸ ਨੇ ਬਹੁਤ ਸਾਰੇ ਇਸ਼ੂਸ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਨਿਯੁਕਤੀ ਪੱਤਰ ਨੇ ਉਹ ਲੱਡਕ ਰਹੇ ਨੇ ਹਵਾ ਦੇ ਵਿੱਚ EMPLOYEES ਦੀਆਂ ਗੱਲਾਂ ਕਰਨ ਵਾਲੀਆਂ ਸੀਗੀਆਂ ਔਰ ਜਿੱਦਾਂ ਮੈਂ ਕਿਹਾ ਕਿ ਬੇਦਬੀ ਦਾ ਮਸਲਾ ਬਹੁਤ ਇੰਪੋਰਟੈਂਟ ਹੈ ਡੇਰਾ ਸੱਚਾ ਸੌਦਾ ਦਾ ਜਿਹੜਾ ਸਾਧ ਹੈ ਉਹਦੇ ਖਿਲਾਫ ਜਿਹੜੀ 295 A ਦੀ ਪ੍ਰੋਸੀਕਿਊਸ਼ਨ ਸੈਕਸ਼ਨ ਸੀ ਉਹ ਪਿਛਲੇ 2 ਸਾਲ ਤੋਂ ਭਗਵੰਤ ਮਾਨ ਆਪਣੇ ਮੇਜ ਦੇ ਉੱਤੇ ਦਬ ਕੇ ਬੈਠਾ ਹੋਇਆ ਅਸੀਂ ਗੱਲ ਉੱਥੇ ਕਰਨਾ ਚਾਹੁੰਦੇ ਹਾਂ ਔਰ ਜਿੰਨੀਆਂ ਟਰਾਈਲ ਸੀਗੀਆਂ ਉਹ ਸਾਰੀਆਂ ਉਹਨਾਂ ਨੇ ਫਰੀਦਕੋਟ ਦੀ ਅਦਾਲਤਾਂ ਵਿੱਚੋਂ ਟਰਾਂਸਫਰ ਕਰਾ ਲੀਆਂ ਚੰਡੀਗੜ੍ਹ ਨੂੰ ਔਰ ਉਹਨਾਂ ਤੇ ਉਹਨੂੰ ਸਟੇ ਕਰਾਤਾ ਤੇ ਆਪਾਂ ਛੋਟੀ ਛੋਟੀ ਗੱਲ ਵਾਸਤੇ ਸੁਪਰੀਮ ਕੋਰਟ ਵਿੱਚ ਜ਼ਮਾਨਤਾਂ ਕੈਨਸਲ ਕਰਾਉਣ ਲਈ ਮੇਰੀ ਜ਼ਮਾਨਤ ਕੈਨਸਲ ਕਰਾਉਣ ਲਈ 50 ਲੱਖ ਰੁਪਏ ਦਾ ਇੱਕ ਦਿਨ ਦਾ ਵਕੀਲ ਖੜਾ ਕੀਤਾ ਸੀ ਦੋ ਖੜੇ ਕੀਤੇ ਸੀ ਕਰੋੜਾਂ ਰੁਪਏ ਤੁਸੀਂ ਬਰਬਾਦ ਕਰਦੇ ਲੇਕਿਨ ਬੇਅਦਬੀ ਦੀ ਟਰਾਈਲ ਨੂੰ ਅੱਗੇ ਲਿਜਾਣ ਵਾਸਤੇ ਤੁਸੀਂ ਸੁਪ ਐ ਐਸਐਲਪੀ ਫਾਈਲ ਨਹੀਂ ਕੀਤੀ ਕੋ ਪਟੀਸ਼ਨ ਫਾਈਲ ਨਹੀਂ ਕੀਤੀ ਇਹਦਾ ਮਤਲਬ ਤੁਸੀਂ ਸਿੱਧਾ ਸਿੱਧਾ ਡੇਰਾ ਸੱਚਾ ਸੌਦਾ ਦੇ ਅਪਰਾਧੀਆਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀਆਂ ਕਰਨ ਦਾ ਉਹਨਾਂ ਨੂੰ ਲਾਹਾ ਦੇ ਰਹੇ ਹੋ ਬੇਵਕਲਾਂ ਦੇ ਕਾਤਲਾਂ ਨੂੰ ਤੁਸੀਂ ਛੋਟ ਦੇ ਰਹੇ ਹੋ ਡਰੱਗਸ ਦੀ ਗੱਲ ਕਰਨੀ ਪੰਜਾਬ ਦੇ ਵਿੱਚ ਅਸੀਂ ਤੁਸੀਂ ਦੇਖ ਰਹੇ ਹੋ ਉਹਦੋਂ ਤਾਂ ਚਲੋ ਭਗਵੰਤ ਮਾਨ ਨੇ ਸ਼ੀਸ਼ੇ ਮੋਰੇ ਖੜ ਕੇ ਕਹਿਤਾ ਜੀ ਕਿ ਗੱਲ ਹੀ ਕੋਈ ਨਹੀਂ ਅਸੀਂ ਨਸ਼ਾ ਜਿਹੜਾ ਹੈ ਉਹ ਬਸ ਅਗਲੀ ਅਗਸਤ ਤੱਕ ਜਾਂ ਪਤਾ ਨਹੀਂ ਅਗਲੀ 26 ਜਨਵਰੀ ਤੱਕ ਖਤਮ ਕਰ ਦਿਆਂਗੇ ਐਲਾਨਾ ਨਾਲ ਥੋੜਾ ਖਤਮ ਹੋ ਸਕਦੀਆਂ ਤੁਸੀਂ ਉਹਦੇ ਵਾਸਤੇ 2.5 ਸਾਲ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ ਪਾਈ ਸਾਲ ਵਿੱਚ ਤੁਸੀਂ ਕੀ ਐਫਰਟਸ ਕਰਕੇ ਇਹਨੂੰ ਜੜੋਂ ਪੱਟਣ ਦੀ ਕੋਸ਼ਿਸ਼ ਕੀਤੀ ਆ ਸਿਰਫ ਐਨਡੀਪੀਐਸ ਦੇ ਪਰਚੇ ਕਰਕੇ ਸੈਂਕੜੇ ਹਜ਼ਾਰਾਂ ਬੰਦੇ ਜਿਲ੍ਹਾ ਦੇ ਤੱਕ ਤੇ ਤਾਂ ਕੋਈ ਇਨਸਾਫ ਨਹੀਂ ਹੋਇਆ ਔਰ ਜਦੋਂ ਇਹ 15 ਅਗਸਤ ਨੂੰ ਦਿਖਾ ਰਿਹਾ ਸੀਗਾ ਕਿ ਮੈਂ ਨਸ਼ੇ ਖਤਮ ਕਰਦਨੇ ਨੇ 26 ਜਨਵਰੀ ਤੱਕ ਉਦਣ ਇੱਕ ਡਾਕਟਰ ਗਿੱਲ ਨੇ ਚਮਕੌਰ ਸਾਹਿਬ ਐ ਸ਼ਾਇਦ ਉਹਨਾਂ ਦਾ ਹਸਪਤਾਲ ਉਹਨਾਂ ਨੇ ਇੱਕ ਨੌਜਵਾਨ ਦੀ ਜਿਸਮ ਦਿਖਾਤਾ ਛਲਨੀ ਜਿੱਦਾ ਗੋਲੀਆਂ ਨਾਲ ਛਲਨੀ ਹੋਇਆ ਹੁੰਦਾ ਨਾ ਟੀਕੇ ਨਾਲ ਲਾ ਕੇ ਟੀਕੇ ਨਾਲ ਲਾ ਕੇ ਉਸਨੂੰ ਔਰ ਰੋਜ਼ ਬੱਚੇ ਮਾਰਦੇ ਨੇ ਔਰ ਡਰੱਗਸ ਦਾ ਮਸਲਾ ਬਹੁਤ ਇੰਪੋਰਟੈਂਟ ਅਸੀਂ ਵਿਦਾਂ ਸਭਾ ਆਪਣੇ ਸਾਰੇ ਹਲਕਿਆਂ ਦੇ ਵਿੱਚ ਸਾਡੇ ਪਿਛਲੇ 2.5 ਸਾਲ ਤੋਂ ਇੱਕ ਨਵੇਂ ਪੈਸੇ ਦਾ ਡਿਵੈਲਪਮੈਂਟ ਦਾ ਕਾਰਜ ਨਹੀਂ ਹੋਇਆ ਕੋਈ ਪੈਸਾ ਨਹੀਂ ਲੱਗਾ ਪਿੰਡਾਂ ਦੇ ਵਿੱਚ ਜਿਹੜੇ ਪੈਸੇ ਸਿੱਕੇ ਮੰਗਤੀਆਂ ਸਰਕਾਰਾਂ ਦੇ ਕੋਲ ਉਹ ਰੋਕ ਛੱਡੇ ਜਾਂ ਵਾਪਸ ਲੈ ਲੇ ਸਿਮਿਲਰਲੀ ਮਿਨਿਸਪਲ ਕਮੇਟੀਆਂ ਵਿੱਚ ਨਗਰ ਪੰਚਾਇਤਾਂ ਵਿੱਚ ਕੋਈ ਕੰਮ ਨਹੀਂ ਆ ਪਿੰਡਾਂ 'ਚ ਗੰਦਗੀ ਦੇ ਢੇਰ ਲੱਗੇ ਹੋਏ ਨੇ ਅਸੀਂ ਇਹ ਗੱਲ ਕਰਨਾ ਚਾਹੁੰਦੇ ਸੀ ਪੰਚਾਇਤ ਦੀਆਂ ਚੋਣਾਂ ਚੋਰ ਦਰਵਾਜ਼ੇ ਰਹਿ ਮੇਰੇ ਖਿਆਲ ਕਿਸੇ ਸਰਕਾਰ ਨੇ ਇੰਨਾ ਗੁਪਤ ਨਹੀਂ ਰੱਖਿਆ ਸਿਸਟਮ ਇਹਨਾਂ ਨੇ 2023 ਦੇ ਦਸੰਬਰ ਵਿੱਚ ਬੋਰਡ ਬੰਦੀ ਕੀਤੀ ਹੈ ਤੇ 7 ਜਨਵਰੀ ਨੂੰ 2024 ਨੂੰ ਇੱਕ ਵੋਟਰ ਸੂਚੀ ਅਪਡੇਟ ਕਰਕੇ ਆਪਣੇ ਦਫ਼ਤਰਾਂ ਦੇ ਅੰਦਰ ਮਾਰੀਆਂ ਦੇ ਵਿੱਚ ਲੌਕ ਕਰਕੇ ਲੁਕੋ ਕੇ ਰੱਖ ਲੀਆਂ ਬਹੁਤ ਸ਼ੋਰ ਮਚਾਉਣ ਨਾਲ ਬਹੁਤ ਸ਼ੋਰ ਮਚਾਉਣ ਨਾਲ ਚੰਦ ਚੰਦ ਬੰਦਿਆਂ ਨੂੰ ਲਿਸਟਾਂ ਦਿੱਤੀਆਂ ਜਾ ਰਹੀਆਂ ਤੇ ਉਹ ਕਿੱਦਾਂ ਇਲੈਕਸ਼ਨ ਲੜਨਗੇ ਜਾ ਕੇ ਜੀ ਉੱਥੇ ਕਿਵੇਂ ਜਮਹੂਰੀਅਤ ਦਾ ਜਿਹੜਾ ਆਪਾਂ ਗੱਲਨੇ ਕਿ ਗ੍ਰਾਸ ਰੂਟ ਡੈਮੋਕ੍ਰੇਸੀ ਹੈ ਉਹਦੇ ਇਸ ਕਿੱਦਾਂ ਪਾਰਟਿਸਿਪੇਟ ਕਰਨਗੇ ਲਾਅ ਐਂਡ ਆਰਡਰ ਐਨ ਆਰ ਆਈ ਦੀ ਕਿੱਥੋਂ ਗਾਰੰਟੀ ਹੋ ਰਹੀ ਆ ਵੈਂਸ ਨਾਲ 5 ਕਰੋੜ ਰੁਪਏ ਨਹੀਂ ਦੇ ਸਕੋ ਕਿ ਦਸਰੇਆ ਪੁਲਿਸ ਨੂੰ ਕਹਿੰਨ ਨੂੰ ਧਮਕੀਆਂ ਆ ਰਹੀਆਂ ਉਹਦਾ ਕਤਲ ਹੋ ਜਾਂਦਾ ਵਾ ਦਿਨ ਜਹਾੜੇ ਚੋਰੀਆਂ ਪਸੂ ਚੋਰੀ ਹੋ ਰਹੇ ਚੋਰੀ ਹੋ ਰਹੇ ਨੇ ਪਿੰਡਾਂ ਚ ਔਰਤਾਂ ਦੀਆਂ ਕੰਨਾਂ ਦੀਆਂ ਪਾਲੀਆਂ ਇਦਾਂ ਕੰਨ ਸਮੇਤ ਪਾੜ ਕੇ ਲੈ ਜਾਂਦੇ ਨੇ ਅਸੀਂ ਇਹ ਸਾਰੀਆਂ ਗੱਲਾਂ ਕਿੱਥੇ ਕਰਾਂਗੇ ਦੱਸੋ ਮੈਨੂੰ ਸਮਝਾਓ ਔਰ ਵਿਧਾਨ ਸਭਾ ਸਭ ਤੋਂ ਇੰਪੋਰਟੈਂਟ ਜਿਹੜਾ ਪਲੇਟਫਾਰਮ ਸੀਗਾ ਮੈਂ ਸਮਝਦਾ ਕਿ ਉਹ ਉਹਦਾ ਕੋਝਾ ਮਜ਼ਾਕ ਜਿਹਨੂੰ ਕਹਿੰਦੇ ਨੇ ਉਹਨੂੰ ਐਵੇਂ ਟਿੱਚ ਸਮਝ ਕੇ ਅਖੇ ਜਿਸੀ ਲਾਈਵ ਸ਼ੁਰੂ ਕਰ ਦਿੱਤਾ ਲਾਈਵ ਫਰਾਡ ਹੈ ਕੁਮ ਬਹ ਸਪੀਕਰ ਦੇ ਹੱਥ ਵਿੱਚ ਮਾਈਕ ਹੈ ਸਪੀਕਰ ਦੇ ਹੱਥ ਵਿੱਚ ਕੈਮਰਾਜ਼ ਨੇ ਜਦੋਂ ਆਦਮੀ ਕੋਈ ਜਿਹਨੂੰ ਨਹੀਂ ਦਿਖਾਉਣਾ ਚਾਹੁੰਦੇ ਉਹਦਾ ਮਾਈਕ ਆਫ ਕਰ ਦਿੰਦੇ ਨੇ ਗੱਲ ਮੁੱਕ ਜਾਂਦੀ ਹੈ ਪਰ ਤੁਸੀਂ ਦੇਖ ਰਹੇ ਕਿ ਸਿਰਫ ਟ੍ਰੇਜਰੀ ਬੈਂਚਸ ਰੂਲਿੰਗ ਪਾਰਟੀ ਦੇ ਮੰਤਰੀਆਂ ਦੇ ਐਮਐਲਏ ਦੇ ਉੱਤੇ ਪੂਰੇ ਪੂਰੇ ਫਰੇਮ ਲਾ ਕੇ ਕੈਮਰੇ ਸੋ ਮੈਨੂੰ ਅਫਸੋਸ ਨਾਲ ਹੀ ਕਹਿਣਾ ਪੈ ਰਿਹਾ ਕਿ ਯਾਰੋ ਆਪਾਂ ਲੋਕਾਂ ਨੇ ਵੋਟਾਂ ਤਾਂ ਬਹੁਤ ਪਾਈਆਂ ਇਹਨਾਂ ਨੂੰ ਔਰ 92 ਐਮਐਲਏ ਚਤਾ ਕੇ ਤੁਸੀਂ ਭੇਜੇ ਇਸ ਉਮੀਦ ਨਾਲ ਕਿ ਇਹ ਮਗਲੀਆਂ ਸਰਕਾਰਾਂ ਉਹਨਾਂ ਨੂੰ ਕੁਝ ਬਿਹਤਰ ਕਰਨਗੇ ਲੇਕਿਨ ਹਾ ਹਾ ਕਾਰਨ ਮਚੀ ਹੋਈ ਆ ਸਾਰੇ ਪਾਸੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਖੇਮੇ ਵਿੱਚ ਕਿਸੇ ਫੀਲਡ ਵਿੱਚ ਇਹ ਕਿਤੇ ਵੀ ਕੋਈ ਇੰਪਰੂਵਮੈਂਟ ਲਾ ਸਕੇ ਹਲੇ ਤਾਂ ਮੈਂ ਕਰਜ਼ੇ ਦੀ ਗੱਲ ਕਰਨੀ ਸੀ ਤੁਹਾਡੇ ਨਾਲ 374000 ਕਰੋੜ ਰੁਪਿਆ ਕਰਜ਼ਾ ਹੋ ਗਿਆ ਮੇਰੇ ਵੀਰੋ ਪੰਜਾਬ ਦੇਓ ਜਾਗੋ ਇਹ ਐਸਾ ਆਪਣੇ ਤੇ ਆ ਸਰਕਾਰ ਤੇ ਨਹੀਂ ਨਾ ਇਸ ਦਾ ਵਿਆਜ ਟਟੋ-ਕਟ 32-33000 ਕਰੋੜ ਰੁਪਿਆ ਵਿਆਜ ਭਰ ਰਹੇ ਨੇ ਕੱਲ ਤੁਸੀਂ ਦੇਖ ਲਿਆ ਰਿਪੋਰਟਸ ਆਈਆਂ ਕਿ 24000 ਕਰੋੜ ਰੁਪਿਆ ਮੁਫਤ ਬਿਜਲੀ ਦੀ ਸਬਸਿਡੀ ਦਾ ਬਿੱਲ ਪੰਜਾਬ ਬਿਜਲੀ ਬੋਰਡ ਦੇ ਸਿਰ ਤੇ ਇਹਨਾਂ ਨੂੰ ਸਰਕਾਰ ਨੂੰ ਦੇਣਾ ਪਵੇਗਾ ਜਿਹਦੇ ਵਿੱਚ ਮਗਰਲੀਆਂ ਸਰਕਾਰਾਂ ਨੇ ਟਿਊਬਵੈਲਸ ਕਿਉਂਕਿ ਸਾਡਾ ਦਰਿਆ ਹੀ ਪਾਣੀ ਦਾ ਅਸੀਂ ਇਸਤੇਮਾਲ ਨਹੀਂ ਕਰ ਸਕੇ ਦੇ ਦਿੱ ਚੁੱਕੇ ਹਾਂ 14 ਲੱਖ ਟਿਊਬਵੈਲ ਨਾਲ ਬਿਜਲੀ ਅਸੀਂ ਇਸਤੇਮਾਲ ਕਰ ਕਰਕੇ ਉਹਦਾ ਪਾਵਰ ਸਬਸਿਡੀ ਦਾ ਬਿੱਲ ਇਟਾ ਵੱਡਾ ਹੋ ਗਿਆ ਉਹ ਜਿਹੜੇ ਇਹਨਾਂ ਨੇ ਜ਼ੀਰੋ ਬਿੱਲ ਪ੍ਰੋਮਿਸ ਕੀਤੇ ਸੀਗੇ ਇਹਦੇ ਵਿੱਚ ਬੇਤਹਾਸ਼ਾ ਕਰਨੀ ਨੂੰ ਕਰਕੇ ਉਹ ਲੋਕਾਂ ਨੇ ਸੋਚਿਆ ਕਿ ਅਗਰ 600 ਯੂਨਿਟ ਫ੍ਰੀ ਮਿਲਦੀ ਤਾਂ ਕਿਉਂ ਨਾ ਆਪਾਂ 1 ਮੀਟਰ ਦੀ ਬਜਾਏ 2 ਜਾਂ 3 ਮੀਟਰ ਕਰ ਲਈਏ ਮੀਟਰਾਂ ਦੀ ਨਫਰੀ ਬਹੁਤ ਜ਼ਿਆਦਾ ਗਿਣਤੀ ਵੱਧ ਗਈ ਆ ਔਰ ਸਰਕਾਰ ਇਸ ਵਕਤ ਹਾਲਾਤ ਇਹ ਨੇ ਕਿ ਕਦੀ 700 ਕਰੋੜ ਰੁਪਏ ਮੰਗਣ ਜਾਂਦੀ ਆ RBI ਦੇ ਕੋਲ ਕਦੀ 2.5 ਹਜ਼ਾਰ ਕਰੋੜ ਰੁਪਏ ਤਨਖਾਹਾਂ ਦੇਣ ਚੁੱਕੇ ਪੈਸੇ ਨਹੀਂ ਨੇ ਸੋ ਇਹ ਸਾਰੀਆਂ ਗੱਲਾਂ ਕਿੱਥੇ ਡਿਸਕਸ ਹੋਣੀਆਂ ਸੀਗੀਆਂ ਪੰਜਾਬ ਵਿਧਾਨ ਸਭਾ ਦੇ ਪਲੇਟਫਾਰਮ ਤੇ ਔਰ ਮੈਂ ਸਮਝਦਾ ਕਿ ਘਟੋ ਘਟ ਕਿਉਂਕਿ 6 ਮਹੀਨੇ ਬਾਅਦ ਤੁਸੀਂ ਸੈਸ਼ਨ ਕਰਾਉਣਾ ਹੁੰਦਾ ਘਟੋ ਘਟ 15 ਦਿਨ ਦਾ ਸੈਸ਼ਨ ਤਾਂ ਬੁਲਾਇਆ ਜਾਂ ਵੀ ਤੁਸੀਂ ਆਪ ਹੀ ਕਹਿੰਨੇ ਮੈਂ ਨਹੀਂ ਕਹਿ ਰਿਹਾ ਆ ਤੁਹਾਡੀ ਹੀ ਜ਼ੁਬਾਨ ਮੈਂ ਕਹਿ ਰਿਹਾ ਆ ਵਾਂ ਕੇ ਸੈਸ਼ਨ ਜਿਹੜਾ ਵਾ ਉਹ 15 ਦਿਨ ਵਧਾਇਆ ਜਾਵੇ ਮੈਂ ਤਾਂ ਵਧਾਇਆ ਨਾ ਜਾਵੇ ਮੈਂ ਕਹਿੰਦਾ 15 ਦਿਨ ਦਾ ਸੈਸ਼ਨ ਕਿੱਟੋ-ਕੱਟੇ ਨਵਾਰੀ ਸਾਲ ਵਿੱਚ ਇੱਕ ਜਿਹੜਾ ਬਜਟ ਇਸ ਲਾਸ ਹੁੰਦਾ ਇੱਕ ਮੌਨਸੂਨ ਸੈਸ਼ਨ ਤੇ ਇੱਕ ਜਿਹੜਾ ਹੈ ਵਿంటర్ ਸੈਸ਼ਨ ਹੁਣ ਮੈਨੂੰ ਨਹੀਂ ਲੱਗਦਾ ਕਿ ਆਪਾਂ ਸਪਟੈਂਬਰ ਚ ਆ ਗਏ ਆ ਮੈਨੂੰ ਨਹੀਂ ਲੱਗਦਾ ਇਹਨਾਂ ਨੇ ਸਰਦ ਰੁੱਤ ਦਾ ਜਿਹੜਾ ਸੈਸ਼ਨ ਹੈ ਉਹ ਬਰੋਉਣਗੇ ਉਹਨੂੰ ਵੀ ਟਰਗਾ ਕੇ ਅੱਗੇ ਲੈ ਜਾਣਗੇ ਸੋ ਆਹ ਹੈ ਅਸਲੀਅਤ ਅਖੌਤੀ ਬਦਲਾਅ ਤੇ ਆ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਨੂੰ ਬਹੁਤ ਸੁਧਾਰ ਕਰਾਂਗੇ ਔਰ ਮਾਫ ਕਰਨਾ ਹਲੇ ਅਖੀਲੀ ਗੱਲ ਮੈਂ ਤੋਂ ਰੁਕਣੀ ਮੈਂ ਰਿਹਾ ਜਿਹਨੀਆਂ ਗੱਲਾਂ ਮੋਦੀ ਦੇ ਇਲਜ਼ਾਮ ਲਾਉਂਦੇ ਨੇ ਕਿ ਮੋਦੀ ਨੇ ਬਰਬਾਦ ਕਰਤਾ ਗੋਦੀ ਮੀਡੀਆ ਬਣਾ ਲਿਆ ਉਦੋਂ ਵੱਧ ਗੋਦੀ ਕੇਜੀ ਮੀਡੀਆ ਤੁਸੀਂ ਪੰਜਾਬ ਦੇ ਵਿੱਚ ਬਣਾ ਕੋਈ ਮੇਨਸਟ੍ਰੀਮ ਮੀਡੀਆ ਚੱਤੀ ਖਬਰ ਤੋਂ ਖੋਣ ਨੂੰ ਤਿਆਰ ਨਹੀਂਗਾ ਬਸ ਸਰਕਾਰ ਦੇ ਸੋਲੇ ਗਾਇਆ ਹੋਰ ਇਹਨੇ ਬੋਰਡ ਲਾਤੇ ਸਾਰੇ ਪੰਜਾਬ ਦੇ ਵਿੱਚ ਦੂਜੇ ਰਾਜਾਂ ਦੇ 에ਰਪੋਰਟਾਂ ਤੇ ਦੂਜਾ ਚੰਡੀਗੜ੍ਹ ਦਾ ਯੂਪੀ ਦੇ ਵਿੱਚ ਜਾ ਕੇ ਇਲੈਕਟ੍ਰੋਨਿਕ ਬੋਰਡ ਦੇਖੋ ਰਾਤ ਨੂੰ ਜਗਮਗ ਕਰਦੇ ਨੇ ਸਾਡਾ ਸ਼ਾਇਦ ਸੈਂਕੜੇ ਕਰੋੜ ਰੁਪਏ ਇਹਨਾਂ ਫਾਲਟ ਦੀ ਪਬਲਿਸਿਟੀ ਤੇ ਖਰਚ ਕਰਦਾ ਦੂਜਾ ਕਹਿੰਦੀ ਸੀ ਮੋਦੀ ਏਡੀ ਔਰ ਸੀਪੀਆਈ ਦਾ ਦੁਰਉਪਯੋਗ ਕਰ ਰਹਾ ਤੁਹਾਡੇ ਸਾਹਮਣੇ ਆ ਪੰਜਾਬ ਦੇ ਵਿੱਚ ਕਿ ਇਸ ਵਕਤ ਜਿੰਨੀ ਬਦਲਾਕੂਰੀ ਆਪਣੇ ਸਿਆਸੀ ਵਿਰੋਧੀਆਂ ਦੇ ਨਾਲ ਭਗਵੰਤ ਮਾਨ ਨੇ ਬਿਜਨਸ ਤੇ ਪੁਲਿਸ ਦਾ ਮਿਸਯੂਜ਼ ਕਰਕੇ ਕੀਤੀ ਹੈ ਝੂਠੇ ਪਰਚੇ ਦਰਜ ਕੀਤੇ ਨੇ ਮੇਰੇ ਤੇ ਪੰਜ ਕ੍ਰਿਮੀਨਲ ਕੇਸਸ ਦਰਜ ਕੀਤੇ ਨੇ ਕੀ ਮੈਂ ਗੁਨਾਹ ਕਰਦਾ ਕਿ ਮੈਂ ਕੋਈ ਡਰਗ ਮਾਫੀਆ ਲੱਗਦਾ ਔਰ ਜਿਹੜਾ ਕੇਸ ਮੇਰੇ ਤੇ ਬਣਾ ਭਗਵੰਤ ਮਾਨ ਮੇਰਾ ਸਪੋਰਟਰ ਸੀ 2017 ਚ ਇਸ ਨੇ ਆਨ ਕੇ ਪਬਲਿਕ ਡੋਮੇਨਸ ਕਿਹਾ ਕਿ ਖੇਰੇ ਨਾਲ ਬੜਾ ਤੱਕਾ ਉਸੇ ਕੇਸ ਵਿੱਚ ਗ੍ਰਿਫਤਾਰ ਕਰ ਲਿਆ ਤੇ ਫਿਰ ਤੁਹਾਡੇ ਤੇ મોદી ਤੇ ਬੀਜੇਪੀ ਦੇ ਵਿੱਚ ਕੀ ਫਰਕ ਹੈ ਮੈਂ ਸੁਸ਼ੋਡੀਆਂ ਸਾਹਿਬ ਤੁਹਾਨੂੰ ਪੁੱਛਣਾ ਚਾਹਣਾ ਹਾਂ ਕੇਜਰੀਵਾਲ ਸਾਹਿਬ ਤੁਸੀਂ ਅੰਦਰੋਂ ਤੁਹਾਨੂੰ ਪੁੱਛਣਾ ਚਾਹਣਾ ਹਾਂ ਤੁਸੀਂ ਇੱਥੇ ਉੱਥੇ ਸ਼ੋਰ ਮਚਾਉਂਦੇ ਹੋ ਕਿ મોદી ਨੇ ਬਹੁਤ ਜ਼ਿਆਦਾ ਗਦਰ ਮਚਾਇਆ ਮਿਸਯੂਜ਼ ਕਰ ਰਿਹਾ ਤਾਨਾਸ਼ਾਹਵਾ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਦਰਬਾਰ ਸਾਹਿਬ ਮੱਥਾ ਟੇਕ ਜਾਂਦੇ ਹੋ ਤੁਸੀਂ ਪਰ ਕੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇ ਚਰਨਾਂ ਵਿੱਚ ਬੈਠ ਕੇ ਇਹ ਅਹਿਸਾਸ ਕੀਤਾ ਕਿ ਤੁਸੀਂ ਕੀ ਪੰਜਾਬ ਦੇ ਵਿੱਚ ਇਸ ਵਕਤ ਕਰ ਰਹੇ ਹੋ ਔਰ ਇਥੇ ਕਿੰਨਾ ਮੇਰੇ ਖਿਲਾਫ ਨਹੀਂ ਜਿੰਨਾ ਕੋਈ ਬੋਲਿਆ ਜਿਹੜਾ ਕੋਐਕਟਿਵਿਸਟ ਬੋਲਿਆ ਚੱਕ ਕੇ ਢਾਕੇ ਉਹਨੂੰ ਜਿੱਲਾ ਵਿੱਚ ਸੁੱਟ ਦਿੱਤਾ ਤੇ ਆਪਣੇ ਮਿਨਿਸਟਰਜ਼ ਇਹਨਾਂ ਦੇ ਕਟਾਰੂ ਚੱਕ ਵਰਗੇ ਆ ਬਲਕਾਰ ਸਿੰਘ ਦੀ ਤਸਵੀਰ ਵੀ ਡਿਵਾ ਗਈ ਆ ਮਾਨੂੰ ਕੇ ਨੇ ਇੱਕ ਐਨਆਰਆਈ ਦੀ ਕੋਠੀ ਤੇ ਕਬਜ਼ਾ ਕਰਤਾ ਪਤਾ ਨਹੀਂ ਕਿੰਨੇ ਐਮਐਲਏਜ਼ ਲਗਾਤਾਰ ਗੈਰਕਾਨੂੰਨੀ ਮਾਈਨਿੰਗ ਕਰਦੇ ਦਰਿਆਵਾਂ ਦਾ ਬਲਾਤਕਾਰ ਕਰ ਰਹੇ ਨੇ ਉਹਨੂੰ ਐਕਸ਼ਨ ਕੇਸ ਤੇ ਇਹ ਸਾਰੀਆਂ ਗੱਲਾਂ ਕਿੱਥੇ ਚੱਕਾਂਗੇ ਸ ਮੈਂ ਪੁੱਛਣਾ ਚਾਹੁੰਦਾ ਔਰ ਮੈਨੂੰ ਖੁਸ਼ੀ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਵਿੱਚ ਕੋਈ ਪਲੈਟਫਾਰਮ ਨਹੀਂ ਰਹਿਣ ਦਿੱਤਾ ਜਿੱਥੇ ਅਸੀਂ ਜਾ ਕੇ ਆਪਣੀ ਗੱਲ ਕਹਿ ਸਕੀਏ ਔਰ ਵਿਧਾਨ ਸਭਾ ਦਾ ਇੱਕੋ ਸਾਡੇ ਕੋਲ ਪਲੈਟਫਾਰਮ ਸੀ ਤੇ ਉਹਦਾ ਇਹਨਾਂ ਨੇ ਮਜ਼ਾਕ ਉਡਾ ਕੇ ਰੱਖਤਾ ਬਸ ਕੱਲ ਸ਼ੁਰੂ ਕਰਕੇ ਤੇ 4 ਤਰੀਕ ਨੂੰ ਰੱਦ ਕਰਕੇ ਕਹਿਣਗੇ ਜੀ ਬੜਾ ਸੀ ਪ੍ਰਾਪਤੀਆਂ ਕਰ ਲਈਆਂ ਸੋ ਦੋਸਤੋ ਇਹ ਮੇਰਾ ਅੱਜ ਦਾ ਵਿਸ਼ੇ ਸੀਗਾ ਇਹ ਇਕੱਲਾ ਇੱਕ ਵਿਅਕਤੀ ਇਕੱਲਾ ਇੱਕ ਪਾਰਟੀ ਇਕੱਲੇ ਇੱਕ ਸਮਾਜ ਦਾ ਈਸ਼ੂ ਨਿਕਾ ਇਹ ਸਮੁੱਚੇ ਪੰਜਾਬ ਦੇ ਕੋ ਵਿਕਤਾ ਈਸ਼ੂ ਆ ਇਸ ਕਰਕੇ ਇਹਦੇ ਤੇ ਗੌਰ ਕਰਨਾ ਜ਼ਰੂਰ ਅچھے ਤਰੀਕੇ ਨਾਲ ਔਰ ਸਿਰਫ ਇਸ ਕਰਕੇ ਕਿਉਂਕਿ ਆਪਾਂ ਪਾਰਟੀਆਂ 'ਚ ਵੱਝੇ ਹੋਏ ਆ ਤਾਂ ਅਸੀਂ ਨਫ਼ਰਤ ਦੀ ਭਾਵਨਾ ਨਾਲ ਕਮੈਂਟ ਕਰਨਾ ਜਾਂ ਗਲਤ ਬੋਲਣਾ ਜਾਂ ਕੋਈ ਡਾੜੀ ਕੋਚ ਕਰਨਾ ਇਹਦਾ ਕੋਈ ਫਾਇਦਾ ਨਹੀਂ ਹੋਵੇਗਾ ਔਰ ਮੈਂ ਆਮ ਆਦਮੀ ਪਾਰਟੀ ਦੇ ਚੀਫ ਵਰਪੈਮ ਗਾਣਾ ਚਾਹੁੰਦਾ ਕਿ ਦੇਖੋ ਤੁਸੀਂ ਵੀ ਚੰਗੇ ਬਦਲਾਅ ਵਾਸਤੇ ਇਥੇ ਇਸ ਪਾਰਟੀ ਨੂੰ ਜੁਆਇਨ ਕੀਤਾ ਸੀ ਪਰ ਵਾਰੀਆਂ ਕਿਧੀਆਂ ਆਈਆਂ ਨੇ लवली ਯੂਨੀਵਰਸਿਟੀ ਵਾਲੀ ਕੋਈ ਸੰਜੀਤ ਅਰੋੜਾ ਬਣਾਤਾ ਮੈਂਬਰ ਪਾਰਲੀਮੈਂਟ ਕੋਈ ਪਟਕ ਬਣਾਤਾ ਰਾਜ ਸਭਾ ਦਾ ਮੈਂਬਰ ਕੋਈ ਜਿੰਨੀਆਂ ਅਹਿਮ ਪੋਜੀਸ਼ਨ ਸਾਰੀਆਂ ਪੰਜਾਬ ਦੀਆਂ ਉਹ ਸਾਰੀਆਂ ਚੱਕ ਕੇ ਗੈਰ ਪੰਜਾਬੀਆਂ ਦੇ ਹੱਥ ਕਰਾ ਲ ਸਾਰੀਆਂ ਸਰਕਾਰੀ ਨੌਕਰੀਆਂ ਜੀ ਇਸ ਦੀਆਂ ਆ ਤੁਹਾਡੀਆਂ ਪੁਲਿਸ ਦੇ ਵਿੱਚ ਜੋਬ ਜੜੀਆਂ ਆ ਤੁਹਾਡੇ ਜਿਹੜੇ ਕਲਰਕਸ ਰੱਖੇ ਨੇ ਐਸਐਸਪੋਰਟ ਦੇ ਸਾਰੇ ਹਰਿਆਣਾ ਦਿੱਲੀ ਤੇ ਰਾਜਸਥਾਨ ਕੋ ਕੇ ਸਾਡੇ ਕੋਲ ਡੋਮੈਸਾਈਲ ਦਾ ਕਾਨੂੰਨ ਜਿੱਦਾਂ ਮੈਂ ਮੰਗ ਰਿਹਾ ਹਾਂ ਕਿ ਹਿਮਾਚਲ ਦੀ ਤਰ੍ਹਾਂ ਦੇ ਹੁਣ ਤਾਂ ਉੱਤਰਾਖੰਡ ਨੇ ਵੀ ਬਣਾ ਦਿੱਤਾ ਵਾ ਔਰ ਲਾਸਟਲੀ 10 ਕ੍ਰਿਮੀਨਲ ਜਿਹੜੇ ਐਮੈਂਡਮੈਂਟਸ ਕੀਤੀਆਂ ਭਾਜੀਪੀ ਸਰਕਾਰ ਨੇ ਦਿੱਲੀ 'ਚ ਜਿਹੜਾ ਬੀਐਨਐਸ ਕਾਨੂੰਨ ਬਣਾਇਆ ਜਿਹਨੂੰ ਬਹੁਤ ਜ਼ਿਆਦਾ ਕਰੜਾ ਕਰਤਾ ਪੁਲਿਸ ਨੂੰ ਬਹੁਤ ਜ਼ਿਆਦਾ ਅਧਿਕਾਰ ਦਿੱਤੇ ਅਸੀਂ ਉਹਦੇ ਤੇ ਬਹਿਸ ਕਰਨਾ ਚਾਹੁੰਦੇ ਸੀ ਵਿਧਾਨ ਸਭਾ 'ਤੇ ਪੰਜਾਬ ਦੇ ਵਿੱਚ ਇੱਕ ਮਤਾ ਪਾਸ ਕਰਕੇ ਭੇਜੋ ਕਿ ਤੁਸੀਂ ਤਾਂ ਇਸ ਨੂੰ ਇੱਕ ਪੁਲਿਸ ਸਟੇਟ ਬਣਾਉਣ ਜਾ ਰਹੇ ਹੋ ਪੁਲਿਸ ਨੂੰ ਮੇਰੇ ਖਾਤਿਰ ਗਲਤ ਨਾ ਹੋਮਾ ਤਾਂ ਪਹਿਲਾ 14 ਦਿਨ ਦਾ ਰਿਮਾਂਡ ਤੋਂ ਜ਼ਿਆਦਾ ਨਹੀਂ ਸੀ ਲੈ ਸਕਦੇ ਸ਼ਾਇਦ ਪੁਲਿਸ 60 ਦਿਨ ਦਾ ਰਿਮਾਂਡ ਲੈ ਸਕਦੀ ਹੈ। ਔਰ ਇਹ ਸਾਰੇ ਕਾਨੂੰਨ ਪੰਜਾਬ ਦੇ ਵਿੱਚ ਆਲਰੇਡੀ ਲਾਗੂ ਹੋ ਗਏ ਨੇ ਤੜਾ-ਟੜੇ ਫਾਇੰਸ ਦਰਜ। ਇਹ ਸਾਰੇ ਮਸਲੇ ਮੇਰੇ ਵੀਰੋ ਸਰਕਾਰ ਨੂੰ ਚਾਹਲ ਤੇ ਭੈਣੋ ਆ ਵਿਧਾਨ ਸਭਾ ਦੇ ਇਸ ਪਲੇਟਫਾਰਮ ਤੇ ਕਰਨੇ ਸੀ ਤੇ ਆ ਦੋ ਤੋਂ ਚਾਰ ਦਾ ਇੱਕ ਮਜ਼ਾਕ ਬਣਾ ਕੇ ਇਹਨਾਂ ਨੇ ਸੈਸ਼ਨ ਕਰਤਾ। ਸੋ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਮੈਂ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ ਔਰ ਸ਼ੁਕਰੀਆ ਅਦਾ ਕਰਦਾ। ਜੇ ਮੇਰੀ ਗੱਲ ਨਾਲ ਜੈਨਮਨ ਤੇ ਠੀਕ ਲੱਗਿਆ ਤਾਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੀਆਂ। ਬਹੁਤ ਬਹੁਤ ਧੰਨਵਾਦ ਬਾਈਕੋਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤ ਤਾ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਹੀ ਐਮ ਐਲ ਏ ਕੋਬਰ ਵਿਜੇ ਪ੍ਰਤਾਪ ਦੀ ਇੱਕ ਪੋਸਟ ਦਿਖਾਉਂਦੇ ਹੋਏ ਕਿਹਾ ਕਿ ਕੋਬਰ ਵਿਜੇ ਪ੍ਰਤਾਪ ਦੇ ਵੱਲੋਂ ਕਈ ਗੱਲਾਂ ਦੇ ਉੱਪਰ ਜਿਹੜੀ ਬਹਿਸ ਲਈ ਸਮਾਂ ਜਿਹੜਾ ਮੰਗਿਆ ਗਿਆ ਇਨਵੋਲਵਮੈਂਟ ਮੰਗੀ ਗਿਆ ਵੀ ਇਹਨਾਂ ਨੂੰ ਇੱਥੇ ਸ਼ਾਮਿਲ ਕੀਤਾ ਜਾਵੇ ਸੋ ਇਸ ਲਈ ਉਹ ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਮਿਲੇ ਨੇ ਲੇਕਿਨ ਕੀ ਉਹਨਾਂ ਨੇ ਸਵਾਲ ਚੁੱਕੇ ਨੇ ਛੋਟੇ ਸੈਸ਼ਨ ਦੇ ਉੱਪਰ ਹੁਣ ਸੁਖਪਾਲ ਸਿੰਘ ਖਹਿਰਾ ਨੇ ਕਿ 117 ਮੈਂਬਰ ਜਦੋਂ ਇੱਕ ਐਮਐਨਏ ਦੀਆਂ ਇੰਨੀਆਂ ਮੁਸ਼ਕਲਾਂ ਨੇ ਜਿਹਨੇ ਉੱਪਰੋਂ ਗੱਲਬਾਤ ਵਿਧਾਨ ਸਭਾ ਦੇ ਵਿੱਚ ਕਰਨਾ ਚਾਹੁੰਦੇ ਨੇ ਸੈਸ਼ਨ 'ਚ ਕਰਨਾ ਚਾਹੁੰਦੇ ਨੇ ਤਾਂ 117 ਮੈਂਬਰ ਕੀ ਆਪਣੇ ਸਾਰੇ ਮੁੱਦਿਆਂ ਨੂੰ ਇੱਥੇ ਰੱਖ ਸਕਦੇ ਨੇ ਸੋ ਛੋਟੇ ਸੈਸ਼ਨ ਦੇ ਉੱਪਰ ਤਿੱਖਾ ਜਿਹੜਾ ਹਮਲਾਗਾ ਉਹ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤਾ ਗਿਆ ਤੇ ਨਾਲ ਇੱਕ ਇੰਡੀਅਨ ਐਕਸਪ੍ਰੈਸ ਦੀ ਖ਼ਬਰ ਵੀ ਦਿਖਾਈ ਗਈ ਜਿਸ ਦੇ ਵਿੱਚ ਉਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਕੀ ਹੁਣ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਤੇ ਅਮਨ अरोड़ा ਕਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਉੱਪਰ ਟਕਾਕਸ਼ ਕਰਦੇ ਕਹਿੰਦੇ ਸੀ ਕਿ ਤੁਗਲਕੀ ਫਰਮਾਨ ਜਾਰੀ ਕਰਨ ਦੇ ਲਈਏ ਛੋਟੇ ਵਿਧਾਨ ਸਭਾ ਸੈਸ਼ਨ ਸੱਦੇ ਜਾਂਦੇ ਸੀ ਸੋ ਨਵੀਆਂ ਅਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ ਅਰਜਨਾ ਲੋਕਾਂ ਦਾ ਟੀਵੀ ਦੇ